ਬਾਈ, ਇਹ ਵੀਡੀਓ ਦਿਮਾਗ ਸੁੰਨ ਕਰ ਦੂ ਤੁਹਾਡਾ। ਛੇ ਸਾਲ ਦੀ ਕੁੜੀ ਸਿਰਫ ਚਾਰ ਸਾਲ ਦਾ ਮੁੰਡਾ, ਗੁਰਦਾਸਪੁਰ ਦੇ ਪਿੰਡ ਦੀ ਇਹ ਵੀਡੀਓ ਆ। ਤਾਂ ਹਸਬੈਂਡ ਵਾਈਫ ਦੀ ਆਪਸ ਵਿੱਚ ਬਣਦੀ ਨਹੀਂ ਸੀ, ਲੜਾਈ ਝਗੜੇ ਬਹੁਤ ਹੁੰਦੇ ਸੀਗੇ। ਕਾਰਨ ਜੋ ਵੀ ਹੋਵੇ ਆਪਾਂ ਨੂੰ ਕੁਝ ਨਹੀਂ ਪਤਾ ਗਾ। ਫਿਲਹਾਲ ਜਿਹੜੀ ਨਿਊਜ਼ ਆ ਉਹ ਇਸੇ ਤਰ੍ਹਾਂ ਦੱਸੀ ਗਈ ਆ ਕਿ ਉਹਨਾਂ ਦੀ ਆਪਸ ਦੇ ਵਿੱਚ ਬਣਦੀ ਨਹੀਂ ਸੀਗੀ। ਔਰਤ ਜਿਹੜੀ ਉਹ ਪਤਨੀ ਉਹਦੀ, ਉਹ ਰੁੱਸ ਕੇ ਚਲੀ ਗਈ ਸੀਗੀ। ਘਰੇ ਰਹਿ ਗਿਆ ਸੀ ਉਹਦਾ ਹਸਬੈਂਡ ਤੇ ਦੋ ਬੱਚੇ, ਇਹ ਛੇ ਸਾਲ ਦੀ ਕੁੜੀ ਤੇ ਚਾਰ ਸਾਲ ਦਾ ਮੁੰਡਾ, ਗੁਆਂਢੀਆਂ ਦੇ ਦੱਸਣ ਦੇ ਮੁਤਾਬਕ। ਤਾਂ ਥੋੜੇ ਦਿਨਾਂ ਤੋਂ ਬਾਅਦ ਉਹ ਜਿਹੜਾ ਹਸਬੈਂਡ ਸੀ ਉਹ ਵੀ ਘਰੋਂ ਨਿਕਲ ਗਿਆ ਤੇ ਘਰ ਨੂੰ ਲਾਤਾ ਜਿੰਦਾ। ਜਦੋਂ ਜਿੰਦਾ ਲੱਗਿਆ ਦੇਖਿਆ ਤਾਂ ਮੁਸਕ ਆਉਣਾ ਸ਼ੁਰੂ ਹੋ ਗਿਆ। ਜਦੋਂ ਜਿੰਦਾ ਖੋਲ੍ਹਿਆ, ਪੁਲਿਸ ਨੂੰ ਸੱਦਿਆ ਤਾਂ ਦੇਖਿਆ ਕਿ ਉੱਥੇ ਉਹ ਬੱਚਿਆਂ ਦੀ ਡੈੱਡ ਬੋਡੀ ਸੀ। ਚਾਰ ਸਾਲ ਦੀ ਕੁੜੀ, ਸੌਰੀ ਛੇ ਸਾਲ ਦੀ ਕੁੜੀ, ਚਾਰ ਸਾਲ ਦਾ ਮੁੰਡਾ। ਤੁਸੀਂ ਸੋਚੋ ਉਹਨਾਂ ਦੀ ਡੈਥ ਕਿਵੇਂ ਹੋਈ ਹੋਊਗੀ? ਕੀ ਉਹ ਭੁੱਖਮਰੀ ਨਾਲ, ਸਹਿਮ ਨਾਲ, ਜਾਂ ਉਹਦੇ ਪਿਓ ਨੇ ਕੁਛ ਦੇ ਦਿੱਤਾ ਉਹਨਾਂ ਨੂੰ, ਕਿਸ ਤਰ੍ਹਾਂ ਉਹਦੀ ਡੈਥ ਹੋਈ ਹੋਊ? ਇਸ ਤਰ੍ਹਾਂ ਦੇ ਬੰਦੇ ਵੀ ਹੈਗੇ ਆ ਜਿਨ੍ਹਾਂ ਨੂੰ ਆਪਸੀ ਲੜਾਈ ਦੇ ਵਿੱਚ ਇੰਨੀ ਘਿਰਨਾ ਹੋ ਜਾਂਦੀ ਆ ਕਿ ਉਹ ਆਪਦੇ ਬੱਚਿਆਂ ਨੂੰ ਖਤਮ ਕਰ ਸਕਦੇ ਆ। ਇੰਨੀ ਕਿੰਨੀ ਕੁ ਯਾਰ ਤੁਹਾਡੇ ਵਿੱਚ ਈਰਖਾ ਭਰੀ ਹੋਈ ਆ ਕਿਸੇ ਲਈ ਕਿ ਤੁਸੀਂ ਆਪਦਾ ਨੁਕਸਾਨ ਕਰੀ ਜਾਂਦੇ ਆ। ਲੜਾਈ ਜੋ ਵੀ ਹੋਵੇ ਤਾਂ ਅਲੱਗ ਹੋ ਜਾਓ, ਤਲਾਕ ਲੈ ਲਓ, ਗੱਲ ਖਤਮ। ਇਕੱਲੇ ਜ਼ਿੰਦਗੀ ਜਿਉ ਨਹੀਂ ਸਕਦੇ ਗੇ। ਰੋਟੀ ਖਾਣੀ, ਕੱਪੜੇ ਧੋਣੇ, ਇਹ ਕੰਮ ਬੰਦਾ ਵੀ ਕਰ ਸਕਦਾ, ਬੁੜੀ ਵੀ ਇਕੱਲੀ ਕਰ ਸਕਦੀ ਆ। ਜੇ ਤੁਹਾਡੀ ਨਹੀਂ ਬਣਦੀ ਤਾਂ ਅੱਡੋ ਅੱਡ ਤੁਸੀਂ ਜ਼ਿੰਦਗੀ ਨੂੰ ਜਿਉ, ਜਿੱਥੇ ਵੀ ਮਰਜ਼ੀ ਕੰਮ ਕਰਕੇ ਤੁਹਾਨੂੰ ਪੈਸੇ ਮਿਲ ਜਾਣੇ, ਹੋਰ ਤੁਹਾਨੂੰ ਕੀ ਚਾਹੀਦਾ ਗਾ? ਇੰਨੀ ਕਿਹੜੀ ਈਰਖਾ ਜਿਹੜੀ ਤੁਸੀਂ ਉਹ ਨਿੱਕੇ ਨਿੱਕੇ ਬੱਚੇ ਜਿਹੜੇ ਤੁਸੀਂ ਉਹ ਖਤਮ ਕਰ ਦਿੱਤੇ। ਹੁਣ ਇਹ ਜੇਲ੍ਹ ਦੇ ਵਿੱਚ ਬੰਦਾ ਬੈਠ ਕੇ ਜੇ ਉਹਦੀ ਗਲਤੀ ਹੋਈ, ਪਰ ਗਲਤੀ ਦੋਵਾਂ ਦੀ ਹੋਈ ਆ, ਕੀ ਸਾਰੀ ਉਮਰ ਇਹ ਚੀਜ਼ ਨੂੰ ਭੁੱਲ ਸਕਣਗੇ? ਇੱਕ ਗੱਲ ਤਾਂ ਮੰਨੀਏ ਵੀ ਜੇ ਕੋਈ ਸਾਈਕੋ ਆ, ਦਿਮਾਗੀ ਸੰਤੁਲਨ ਨਹੀਂ ਸਹੀ, ਤਾਂ ਉਹ ਡਿਪਰੈਸ਼ਨ ਦੇ ਵਿੱਚ ਉਹਨੇ ਕਿਸੇ ਘਟਨਾ ਨੂੰ ਅੰਜਾਮ ਦਿੱਤਾ, ਕਿਉਂਕਿ ਡਿਪਰੈਸ਼ਨ ਦੇ ਵਿੱਚ ਚੀਜ਼ਾਂ ਹੋਰ ਤਰ੍ਹਾਂ ਦਿਖਦੀਆਂ। ਤਾਂ ਇਹ ਚੰਗੇ ਭਲੇ ਲੜਾਈ ਦੇ ਕਰਕੇ, ਈਰਖਾ ਦੇ ਕਰਕੇ ਇਹ ਇਹਨਾਂ ਨੇ ਕੰਮ ਕਰ ਦਿੱਤਾ। ਬਹੁਤ ਦੁੱਖ ਹੋਇਆ ਇਹ ਗੱਲ ਨੂੰ ਸੁਣ ਕੇ। ਛੋਟੇ ਛੋਟੇ ਬੱਚਿਆਂ ਦੇ ਲਈ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਆ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ।